ਕ੍ਰਿਕਟ ਪ੍ਰੇਮੀ ਜਿਹੜੇ ਬਾਗੋ ਬਾਗ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੰਡੀਆ ਟੀਮ ਨੇ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਮੱਲਾਂ ਮਾਰੀਆਂ ਨੇ, ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਜਿੱਤ ਹਾਸਲ ਕੀਤੀ ਗਈ।
ਇਸ ਦੇ ਨਾਲ ਇੱਕ ਭਾਰਤ ਦਾ ਕੱਦ ਉੱਚਾ ਹੋਇਆ। ਕ੍ਰਿਕਟ ਦੀ ਗੇਮ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਘੱਟੋ ਘੱਟ ਮੇਰਾ ਖਿਆਲ ਉੱਨੀ ਸੌ ਬਿਆਸੀ ਤਿਰਾਸੀ 'ਚ ਪਹਿਲੀ ਵਾਰ ਜਿਹੜਾ ਹੈਗਾ ਟੀ ਟਵੰਟੀ ਮੈਚ ਜਿੱਤਿਆ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਹੋਰ ਮੈਚ ਦੋ ਤਿੰਨ ਲੰਬੇ ਸਮੇਂ ਬਾਅਦ ਵਾਰੀ ਵਾਰੀ ਜਿੱਤਦੇ ਰਹੇ ਹਾਂ, ਪਰ ਹੁਣ ਚੌਥੀ ਪਾਰੀ ਹੈ ਜਦੋਂ ਭਾਰਤ ਨੇ ਮੈਚ ਜਿੱਤਿਆ।
ਪੰਜਾਬ ਦੀਆਂ ਸਰਹੱਦੀ ਸੜਕਾਂ ਤੇ ਸ਼ਹੀਦਾਂ ਦੇ ਬੁੱਤ ਲਾਉਣ ਦੀਆਂ ਤਿਆਰੀਆਂ ਵਿੱਢ ਲਈਆਂ ਗਈਆਂ ਨੇ।
ਸਾਡੇ ਪੰਜਾਬ ਦੀ ਹੱਦ ਦੇ ਅੰਦਰ ਕੋਈ ਦਾਖਲ ਹੋਣਗੇ, ਸਾਡੇ ਜਿਹੜੇ ਮਹਿਮਾਨ ਹੋਣਗੇ, ਬਾਹਰੋਂ ਆਉਣ ਵਾਲੇ ਹੋਣਗੇ, ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਕਿ ਸਾਡੇ ਜਿਹੜੇ ਸ਼ਹੀਦਾਂ ਦੇ ਬੁੱਤ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਚਾਹੇ ਉਹ ਫੌਜ ਦੇ ਵਿੱਚ ਕੀਤੀਆਂ, ਚਾਹੇ ਆਜ਼ਾਦੀ ਦੇ ਸੰਘਰਸ਼ ਵਿੱਚ ਕੀਤੀਆਂ, ਸਾਡੇ ਯੋਧਿਆਂ ਦੇ ਜਿਹੜੇ ਹੈਗੇ, ਸਾਡੇ ਕੁਰਬਾਨੀਆਂ ਵਾਲੇ ਜਿਹੜੇ ਨੌਜਵਾਨ ਕਹਿ ਲਈਏ, ਚਾਹੇ ਵੱਡੇ ਜਿਹੜੇ ਹੈਗੇ ਸੂਰਬੀਰ ਹੋਏ ਆ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਦੇ ਬੁੱਤ ਲੱਗਣਗੇ ਤਾਂ ਇੱਕ ਚੰਗਾ ਸੁਨੇਹਾ ਜਾਏਗਾ ਇਸ ਮਾਮਲੇ।
ਤਾਂ ਬਾਗੀ ਧੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਵੇਗਾ, ਉੱਥੇ ਖਿਮਾ ਯਾਚਨਾ ਪੱਤਰ ਵੀ ਸੌਂਪੇਗਾ, ਪਰ ਉਸ ਤੋਂ ਪਹਿਲਾਂ ਹੀ ਬਾਗੀ ਧੜੇ ਵੱਲੋਂ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਕੀਤੀ ਗਈ ਹੈ।
ਬਾਗੀ ਅਕਾਲੀ ਧੜਾ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਐਮਐਲਏ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਵੱਲੋਂ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਵੱਲੋਂ ਸਪਸ਼ਟ ਇਹ ਗੱਲ ਕੀਤੀ ਗਈ ਹੈ ਕਿ ਜਿਹੜੀ ਝੁੰਦਾ ਕਮੇਟੀ ਸੀ ਉਹਦੇ ਸੇ ਸੋਲਾਂ ਨੁਕਤੇ ਸੀ, ਜਿਹੜਾ ਨੁਕਤਿਆਂ ਨੂੰ ਲਾਗੂ ਕਰਨ ਦੀ ਗੱਲ ਸੀ, ਸੋਲਾਂ ਨੁਕਤੇ ਲਾਗੂ ਨਹੀਂ ਕੀਤੇ ਗਏ।
ਲਾਡੋਵਾਲ ਟੋਲ ਪਲਾਜ਼ਾ ਉਸ ਨੂੰ ਮੁਕੰਮਲ ਬੰਦ ਕਰ ਦਿੱਤਾ ਗਿਆ। ਇਸ ਦੀਆਂ ਖਬਰਾਂ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਸੱਤ ਸਮੁੰਦਰ ਪਾਰ ਵੀ ਫੈਲੀਆਂ ਪਈਆਂ ਨੇ। ਲੋਕਾਂ ਦੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ।
ਕਿਹਾ ਜਾ ਰਿਹਾ ਸੀ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਔਰ ਪਿਛਲੇ ਦਿਨਾਂ 'ਚ ਇਹਨਾਂ ਨੇ ਉੱਥੇ ਟੈਕਸ ਵਗੈਰਾ ਹੋਰ ਵੀ ਵਧਾ ਦਿੱਤੇ, ਆਪਣੀ ਫੀਸ ਹੋਰ ਵੀ ਵਧਾ ਦਿੱਤੀ, ਜਿਹਦਾ ਵਿਰੋਧ ਹੋ ਰਿਹਾ ਸੀ।
ਹੂੰ
ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਉੱਥੇ ਧਰਨਾ ਦਿੱਤਾ ਜਾ ਰਿਹਾ ਸੀ ਕਿ ਟੋਲ ਪਲਾਜ਼ਾ ਜਿਹੜਾ ਅਸੀਂ ਇਸ ਨੂੰ ਜਿਹੜੀ ਫੀਸ ਦਾ ਵਾਧਾ ਹੈ, ਇਹ ਸਿਸਟਮ ਇਹਨੂੰ ਪ੍ਰਵਾਨ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਕਿ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ, ਧੰਨਵਾਦ ਤੁਹਾਡਾ।
ਜੀ, ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਮੈਂ ਇੱਕ ਵਾਰੀ ਤੁਹਾਨੂੰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖਰੇ ਪ੍ਰੋਗਰਾਮ ਦੇ ਵਿੱਚ ਵੇਖਦੇ ਹੋ। ਕਈ ਪ੍ਰੋਗਰਾਮ ਨੇ ਇਹਨਾਂ ਦੇ ਜਿਨ੍ਹਾਂ ਦੇ ਵਿੱਚ ਇਹ ਲੀਡਰਾਂ ਨੂੰ ਤਿੱਖੇ ਸਵਾਲ ਜਵਾਬ ਕਰਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਤੁਸੀਂ ਇਹਨਾਂ ਦੇ ਆਰਟੀਕਲ ਪੜ੍ਹਦੇ ਹੋ। ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਲਿਆ ਜਾਵੇ, ਗੱਲਬਾਤ ਕੀਤੀ ਜਾਵੇ ਤਾਂ ਕਿ ਸਹੀ ਤੇ ਸਟੀਕ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਜਾਵੇ। ਅੱਜ ਦੀਆਂ ਖਬਰਾਂ ਦੇ ਵਿੱਚ ਅਹਿਮ ਤੇ ਸਭ ਤੋਂ ਪਹਿਲੀ ਖਬਰ ਅਸੀਂ ਲਵਾਂਗੇ ਕਿ ਕ੍ਰਿਕਟ ਪ੍ਰੇਮੀ ਜਿਹੜੇ ਬਾਗੋ ਬਾਗ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੰਡੀਆ ਟੀਮ ਨੇ ਟੀ ਟਵੰਟੀ ਵਿਸ਼ਵ ਕੱਪ ਦੇ ਵਿੱਚ ਮੱਲਾਂ ਮਾਰੀਆਂ ਨੇ, ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਜਿੱਤ ਹਾਸਲ ਕੀਤੀ ਗਈ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ ਨਵਦੀਪ। ਕਈ ਵਾਰੀ ਆਪਾਂ ਇੱਕ ਪੰਜਾਬੀ ਦੀਆਂ ਕਹਾਵਤ ਦੀ ਅਕਸਰ ਆਪਾਂ ਗੱਲ ਕਰਦੇ ਰਹਿੰਦੇ ਹਾਂ। ਪੰਜਾਬੀ ਦੀ ਇੱਕ ਇਹ ਵੀ ਕਹਾਵਤ ਹੈ, ਕਹਿੰਦੇ ਜੇ ਚੰਗਾ ਬੰਦਾ ਮੱਥੇ ਲੱਗ ਜੇ ਨਾ ਸਵੇਰੇ ਸਵੇਰੇ ਤਾਂ ਸਾਰਾ ਦਿਨ ਚੰਗਾ ਨਿਕਲਦਾ ਸੋ ਪਹਿਲੀ ਖਬਰ ਦੀ ਜਿਹੜੀ ਸ਼ੁਰੂਆਤ ਹੈ ਚੰਗੀ ਹੋਈ ਹੈ ਸਾਰੇ ਭਾਰਤੀਆਂ ਲਈ, ਦੁਨੀਆ ਭਰ ਜਿਹੜੇ ਬੈਠੇ ਭਾਰਤੀ ਹੈ, ਪੰਜਾਬੀ ਹੈ, ਉਹਨਾਂ ਲਈ ਬਹੁਤ ਇੱਕ ਅੱਛਾ ਮੌਕਾ, ਸ਼ੁਭ ਸ਼ਗਨ ਦੀ ਗੱਲ ਹੈਗੀ ਹੈ ਕਿ ਆਖਰ ਲੰਬੇ ਸਮੇਂ ਬਾਅਦ, ਕਾਫੀ ਅਰਸੇ ਬਾਅਦ ਜਿਹੜਾ ਹੈਗਾ ਭਾਰਤ ਦੀ ਝੋਲੀ 'ਚ ਟੀ ਟਵੰਟੀ ਜਿਹੜਾ ਖਿਤਾਬ ਪਿਆ ਔਰ ਵੱਡਾ ਇਸ ਦੇ ਨਾਲ ਇੱਕ ਭਾਰਤ ਦਾ ਕੱਦ ਉੱਚਾ ਹੋਇਆ।
ਹੂੰ ਜੀ। ਜੀ,
ਕ੍ਰਿਕਟ ਦੀ ਗੇਮ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਘੱਟੋ ਘੱਟ ਮੇਰਾ ਖਿਆਲ ਉੱਨੀ ਸੌ ਬਿਆਸੀ ਤਰਾਸੀ 'ਚ ਪਹਿਲੀ ਵਾਰ ਜਿਹੜਾ ਹੈਗਾ ਟੀ ਟਵੰਟੀ ਮੈਚ ਜਿੱਤਿਆ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਹੋਰ ਮੈਚ ਦੋ ਤਿੰਨ ਲੰਬੇ ਸਮੇਂ ਬਾਅਦ ਵਾਰੀ-ਵਾਰੀ ਜਿੱਤਦੇ ਰਹੇ ਆ, ਪਰ ਹੁਣ ਚੌਥੀ ਪਾਰੀ ਹੈ ਜਦੋਂ ਭਾਰਤ ਨੇ ਮੈਚ ਜਿੱਤਿਆ। ਭਾਰਤ ਲਈ ਵੱਡੀ ਮਾਣ ਵਾਲੀ ਗੱਲ ਹੈ ਤੇ ਰੋਹਿਤ ਸ਼ਰਮਾ ਜਿਹੜੇ ਕਪਤਾਨ ਹੈ ਉਹਨਾਂ ਦੇ ਲਈ, ਵਿਰਾਟ ਕੋਹਲੀ ਜਿਨ੍ਹਾਂ ਨੇ ਬੱਲੇ ਬੱਲੇ ਕਰਵਾਈ ਦੁਨੀਆ ਭਰ ਦੇ ਵਿੱਚ ਉਹਨਾਂ ਦੇ ਲਈ, ਇੱਦਾਂ ਹੀ ਜਿਹੜੇ ਹੈਗੇ ਕ੍ਰਿਕਟ ਦੇ ਜਿਹੜੇ ਪ੍ਰਬੰਧਕ ਹੈਗੇ ਆ ਰਾਹੁਲ, ਉਹਨਾਂ ਦੇ ਲਈ, ਇਹਨਾਂ ਸਾਰਿਆਂ ਲਈ ਬਹੁਤ ਵੱਡੇ ਮਾਣ ਵਾਲੀ ਗੱਲ ਹੈ।
ਹੂੰ
ਸ਼ਾਇਦ ਇਸੇ ਕਰਕੇ ਕ੍ਰਿਕਟ ਬੋਰਡ ਨੇ ਇੱਕ ਸੌ ਪੱਚੀ ਕਰੋੜ ਰੁਪਏ ਜਿਹੜਾ ਹੈਗਾ ਕ੍ਰਿਕਟ ਖਿਡਾਰੀਆਂ ਦੇ ਲਈ, ਕ੍ਰਿਕਟ ਖਿਡਾਰੀਆਂ ਨੂੰ ਇੱਕ ਸ਼ਾਬਾਸ਼ ਦੇ ਤੌਰ ਤੇ ਦਿੱਤੇ ਆ। ਬਹੁਤ ਵੱਡਾ ਮਾਣ ਹੈ। ਕੇਵਲ ਇਹ ਨਹੀਂ ਕਿ ਹੁਣੇ ਹੀ ਮਾਣ ਹੈ, ਅੱਗੇ ਲਈ ਭਵਿੱਖ ਦੇ ਲਈ ਵੀ ਇੱਕ ਬਹੁਤ ਵੱਡਾ ਸੁਨੇਹਾ ਹੈ। ਛੱਬੀ ਦੇ ਵਿੱਚ ਇੰਡੀਆ ਦੇ ਵਿੱਚ ਇੱਕ ਜਿਹੜਾ ਟੀ ਟਵੰਟੀ ਫੇਰ ਹੋ ਰਿਹਾ, ਤਾਂ ਉਸ ਵੇਲੇ ਦੇ ਲਈ ਸਾਡੀ ਟੀਮ ਵੀ ਤਿਆਰ ਹੋਏਗੀ, ਹੌਸਲੇ ਵੀ ਬੁਲੰਦ ਹੋਣਗੇ। ਤੇ ਹੁਣ ਜਿਹੜੇ ਖਿਡਾਰੀਆਂ ਦੀ ਆਪਾਂ ਗੱਲ ਕਰਦੇ ਹਾਂ, ਰੋਹਿਤ ਸ਼ਰਮਾ ਦੀ ਗੱਲ ਕਰੀਏ, ਵਿਰਾਟ ਕੋਹਲੀ ਦੀ ਗੱਲ ਕਰੀਏ, ਰਵਿੰਦਰ ਦੀ ਗੱਲ ਕਰੀਏ, ਇਹ ਉਹ ਖਿਡਾਰੀ ਆ ਜਿਨ੍ਹਾਂ ਨੇ ਆਪਣਾ ਨਾਮ ਨਾ ਕਮਾਇਆ, ਆਪਣਾ ਨਾਂ ਤਾਂ ਕਮਾਇਆ ਹੀ ਕਮਾਇਆ, ਦੁਨੀਆ ਭਰ ਦੇ ਵਿੱਚ ਕ੍ਰਿਕਟ ਟੀਮ ਦੇ ਵਿੱਚ, ਖੇਡਾਂ ਦੇ ਵਿੱਚ ਭਾਰਤ ਦਾ ਨਾਂ ਉੱਚਾ ਕੀਤਾ ਤੇ ਹੁਣ ਉਹ ਕ੍ਰਿਕਟ ਨੂੰ ਅਲਵਿਦਾ ਆਖ ਰਹੇ ਟੀ ਟਵੰਟੀ ਨੂੰ। ਜਿੱਦਾਂ ਪੰਜਾਬੀ 'ਚ ਆਪਾਂ ਕਹਿੰਦੇ ਕਿ ਭਰਿਆ ਮੇਲਾ, ਭਰਿਆ ਮੇਲਾ ਛੱਡ ਕੇ ਜਾ ਰਿਹਾ ਰੋਹਿਤ ਸ਼ਰਮਾ, ਵਿਰਾਟ ਕੋਹਲੀ, ਰਵਿੰਦਰ।
ਹੂੰ ਹੂੰ
ਇਤਫਾਕ ਦੀ ਗੱਲ ਹੈ ਕਿ ਜਦੋਂ ਆਪਾਂ ਬੋਰਡ ਦੇ ਨਾਲ ਜਿਹੜੇ ਕਿ ਕ੍ਰਿਕਟ ਦੇ ਤੌਰ ਤੇ ਕੰਮ ਕਰਦੇ, ਪ੍ਰਬੰਧਕ ਦੇ ਤੌਰ ਤੇ ਕੋਚ ਨੇ ਜਿਹੜੇ ਰਾਹੁਲ, ਉਹਨਾਂ ਦਾ ਵੀ ਜਿਹੜਾ ਹੁਣ ਤੱਕ ਦਾ ਜਿਹੜਾ ਸਮਝੌਤਾ ਸੀ ਉਹਦੀ ਸਮਾਪਤੀ ਹੋ ਗਈ ਹੈ।
ਜੀ
ਸੋ ਉਹਨਾਂ ਦੇ ਵੀ ਤਾਂ ਨਵੇਂ ਕੋਚ ਦੀ ਭਾਲ ਹੋਏਗੀ, ਨਵੇਂ ਖਿਡਾਰੀਆਂ ਦੀ ਵੀ ਭਾਲ ਹੋਏਗੀ। ਜਦੋਂ ਆਪਾਂ ਖਿਡਾਰੀਆਂ ਦੀ ਗੱਲ ਕਰਦੇ ਹਾਂ ਤਾਂ ਰੋਹਿਤ ਸ਼ਰਮਾ ਨੇ ਵੀ ਗੱਲ ਕੀਤੀ ਹੈ, ਵਿਰਾਟ ਕੋਹਲੀ ਨੇ ਵੀ ਕਿਹਾ ਕਿ ਜਦੋਂ ਅਸੀਂ ਛੱਡ ਕੇ ਜਾ ਰਹੇ ਹਾਂ ਤਾਂ ਹੁਣ ਇੱਕ ਅੱਛਾ ਮੌਕਾ ਹੈਗਾ ਨਵੇਂ ਖਿਡਾਰੀਆਂ ਲਈ ਤਿਆਰ ਹੋਣ ਦਾ। ਜਿਹੜਾ ਪ੍ਰਬੰਧਕੀ ਬੋਰਡ ਹੈ, ਪ੍ਰਬੰਧਕੀ ਬੋਰਡ ਵੱਲੋਂ ਵੀ ਇਹੀ ਗੱਲ ਕਹੀ ਗਈ ਹੈ ਕਿ ਠੀਕ ਹੈ ਕਿ ਜਿਹੜੇ ਖਿਡਾਰੀ ਜਾ ਰਹੇ ਇਹਨਾਂ ਦਾ ਘਾਟਾ ਤਾਂ ਪੂਰਾ ਹੋਣਾ ਇੰਨਾ ਸੌਖਾ ਨਹੀਂ ਹੈ, ਪਰ ਫਿਰ ਵੀ ਸਾਡੇ ਕੋਲੇ ਸਮਾਂ ਹੈਗਾ, ਨਵੇਂ ਖਿਡਾਰੀ ਅਸੀਂ ਤਿਆਰ ਕਰ ਸਕਾਂਗੇ। ਸੋ ਭਾਰਤ ਦਾ ਕੱਦ ਉੱਚਾ ਹੋਇਆ, ਦੁਨੀਆ ਭਰ 'ਚ ਬੱਲੇ ਬੱਲੇ ਹੋਈ ਹੈ ਔਰ ਇਹ ਮੈਂ ਕਹਾਂਗਾ ਕਿ ਪੂਰੇ ਮੁਲਕ ਦੇ ਲੋਕਾਂ ਦੀ ਜਿੱਤ ਹੋਈ ਹੈ, ਸਾਰੇ ਮੁਲਕ ਨੇ ਜਸ਼ਨ ਮਨਾਇਆ। ਜਦੋਂ ਆਪਾਂ ਚੰਡੀਗੜ੍ਹ 'ਚ ਬੈਠੇ ਗੱਲ ਕਰਦੇ, ਜਦੋਂ ਮੈਚ ਜਿੱਤਿਆ ਇੰਡੀਆ ਨੇ ਤਾਂ ਬਾਰਾਂ ਕੁ ਵਜੇ ਜਦੋਂ ਪਟਾਕੇ ਚੱਲਣੇ ਸ਼ੁਰੂ ਹੋਏ ਤਾਂ ਪਤਾ ਲੱਗ ਗਿਆ ਕਿ ਵੀ ਸਾਰੇ ਦੁਨੀਆ ਦੇ ਵਿੱਚ ਕਿਸ ਕਦਰ ਬੱਲੇ ਬੱਲੇ ਹੋ ਗਈ ਹੈ ਇੰਡੀਆ ਦੀ।
ਹੂੰ
ਦੁਨੀਆ ਭਰ ਜਿੱਥੇ ਵੀ ਪੰਜਾਬੀ, ਜਿੱਥੇ ਭਾਰਤੀ ਬੈਠੇ ਸੀ, ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਦੇ ਉੱਤੇ ਜਸ਼ਨ ਮਨਾਏ। ਜਿਹੜੀ ਟੀਮ ਜਿਹੜੀ ਟੀਮ ਨੇ ਸਾਨੂੰ ਐਡਾ ਵੱਡਾ ਖਿਤਾਬ ਜਿੱਤ ਕੇ ਦਿੱਤਾ, ਉਹ ਤਾਂ ਇਸ ਬੱਲੇ ਬੱਲੇ ਦੀ ਜਿਹੜੀ ਹੈਗਾ ਸ਼ਾਬਾਸ਼ ਦੀ, ਮੁਬਾਰਕਬਾਦ ਦੀ ਹੱਕਦਾਰ ਹੈ ਹੀ ਹੈ। ਔਰ ਪ੍ਰਧਾਨ ਮੰਤਰੀ ਨੇ ਵੀ ਜ਼ਾਤੀ ਤੌਰ ਤੇ ਟੀਮ ਦੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਕਰਕੇ ਉਹਨੂੰ ਮੁਬਾਰਕਬਾਦ ਦਿੱਤੀ ਹੈ, ਸ਼ਾਬਾਸ਼ ਦਿੱਤੀ ਹੈ। ਸਾਡੇ ਰਾਸ਼ਟਰਪਤੀ ਜਿਹੜੇ ਹੈਗੇ ਆ, ਉਹਨਾਂ ਨੇ ਸ਼ਾਬਾਸ਼ ਦਿੱਤੀ ਹੈ। ਇੱਕ ਜਦੋਂ ਖੁਸ਼ੀ ਦਾ ਮਾਹੌਲ ਹੁੰਦਾ ਤਾਂ ਸਾਰਿਆਂ ਲਈ ਇੱਕ ਬਹੁਤ ਚੰਗਾ ਮਾਹੌਲ, ਜਿੱਦਾਂ ਮੈਂ ਕਿਹਾ ਕਿ ਚੰਗੀ ਖਬਰ ਸੁਣਨ ਨੂੰ ਤੇ ਦੱਸਣ ਨੂੰ ਮਿਲ ਜੇ ਤਾਂ ਇਸ ਤੋਂ ਚੰਗੀ ਗੱਲ ਹੋ ਨਹੀਂ ਸਕਦੀ।
ਹੂੰ
ਸਾਡੇ ਲਈ ਅੱਜ ਦੀ ਜਿਹੜੀ ਸ਼ੁਰੂਆਤ ਹੈ, ਇੱਕ ਬਹੁਤ ਚੰਗੀ ਸ਼ੁਰੂਆਤ ਤੁਸੀਂ ਜਿਹੜੀ ਖਬਰ ਨਾਲ ਕਰ ਰਹੇ ਹੋ। ਦੁਨੀਆ ਭਰ 'ਚ ਬੱਲੇ ਬੱਲੇ ਕ੍ਰਿਕਟ ਦੀ, ਭਾਰਤ ਦੀ ਹੋ ਗਈ ਹੈ। ਇੱਕ ਇਤਿਹਾਸਿਕ ਜਿੱਤ ਹੈ, ਮਾਮੂਲੀ ਜਿੱਤ ਨਹੀਂ ਹੈ। ਜੀ ਨਵਦੀਪ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਜੇ ਅਗਲੀ ਖਬਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਛੇ ਮਹੀਨਿਆਂ ਤੋਂ ਪੰਜਾਬ ਦੇ ਕੰਮ ਰੁਕੇ ਹੋਏ ਸਨ, ਕਿਉਂਕਿ ਲੋਕ ਸਭਾ ਚੋਣਾਂ ਕਰਕੇ ਜਿਹੜਾ ਵੀ ਕੰਮਕਾਜ ਸੀਗੇ ਉਹ ਠੱਪ ਸੀਗੇ, ਸਾਰੀਆਂ ਤਿਆਰੀਆਂ ਉੱਧਰ ਲੱਗੀਆਂ ਹੋਈਆਂ ਸੀਗੀਆਂ। ਤਾਂ ਹੁਣ ਜੇ ਗੱਲ ਕੀਤੀ ਜਾਵੇ ਮੁੜ ਤੋਂ ਰਿਜ਼ਲਟ ਆਉਣ ਤੋਂ ਬਾਅਦ ਜਦੋਂ ਤੋਂ ਐਮਪੀਆਂ ਨੇ ਸਹੁੰ ਚੱਕ ਲਈ ਹੈ, ਅਗਲੇ ਕੰਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਰੇ ਜਿੰਨੇ ਵੀ ਅਧਿਕਾਰੀ ਨੇ, ਜਿੰਨੇ ਵੀ ਐਮਐਲਏ ਨੇ, ਸਾਰਿਆਂ ਨੂੰ ਕੰਮਾਂ ਕਾਰਾਂ ਦੇ ਲਈ ਮੁੜ ਤੋਂ ਕਿਹਾ ਜਾ ਰਿਹਾ ਹੈ ਕਿ ਆਪਣੇ ਆਪਣੇ ਕੰਮਾਂ ਦੀ ਕਮਾਨ ਸੰਭਾਲੋ ਤੇ ਕੰਮ ਨੇ ਜਿਹੜੇ ਉਹ ਕਿਤੇ ਵੀ ਰੁਕਣੇ ਨਹੀਂ ਚਾਹੀਦੇ, ਜਿਹੜੇ ਧੀਮੀ ਰਫ਼ਤਾਰ ਦੇ ਨਾਲ ਚੱਲ ਰਹੇ ਨੇ ਉਹ ਤੇਜ਼ ਹੋਣੇ ਚਾਹੀਦੇ ਨੇ। ਇਹਨਾਂ ਕੰਮਾਂ ਦੇ ਵਿੱਚ ਜਿੱਥੇ ਨਸ਼ੇ ਦੀਆਂ ਖੇਪਾਂ ਫੜੀਆਂ ਜਾ ਰਹੀਆਂ ਨੇ, ਜਲਾਈਆਂ ਜਾ ਰਹੀਆਂ ਨੇ, ਨਸ਼ੇੜੀਆਂ ਨੂੰ ਫੜਿਆ ਜਾ ਰਿਹਾ, ਸਮਗਲਰਾਂ ਨੂੰ ਫੜਿਆ ਜਾ ਰਿਹਾ, ਉੱਥੇ ਹੀ ਜੇ ਇੱਕ ਹੋਰ ਕੰਮ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀਆਂ ਸਰਹੱਦੀ ਸੜਕਾਂ ਤੇ ਸ਼ਹੀਦਾਂ ਦੇ ਬੁੱਤ ਲਾਉਣ ਦੀਆਂ ਤਿਆਰੀਆਂ ਵਿੱਢ ਲਈਆਂ ਗਈਆਂ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਨਵਦੀਪ, ਇੱਕ ਇਹ ਵੀ ਚੰਗੀ ਸ਼ੁਰੂਆਤ ਹੈ। ਦੇਖੋ, ਜਦੋਂ ਸਾਡੀ ਸਰਕਾਰ ਨੇ ਫੈਸਲਾ ਲਿਆ ਕਿ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਉਹਨਾਂ ਨਾਲ ਜਿਹੜੇ ਲੱਗਦੀਆਂ ਸਾਰੀਆਂ ਹੱਦਾਂ ਸਰਹੱਦਾਂ ਹੈਗੀਆਂ, ਉਹਨਾਂ ਤੇ ਸ਼ਹੀਦਾਂ ਦੇ ਬੁੱਤ ਲਾਏ ਜਾਣਗੇ। ਇੱਕ ਤਾਂ ਇਹਦੇ ਨਾਲ ਸਾਡੇ ਪੰਜਾਬ ਦਾ ਸੱਭਿਆਚਾਰ ਦਾ, ਸਾਡੀ ਵਿਰਾਸਤ ਦਾ ਸੁਨੇਹਾ ਜਾਏਗਾ। ਦੇਖੋ, ਬਾਹਰੋਂ ਜਦੋਂ ਕੋਈ ਵੀ ਸਾਡੇ ਸੂਬੇ 'ਚ ਦਾਖਲ ਹੁੰਦੇ ਆ ਤਾਂ ਸਭ ਤੋਂ ਪਹਿਲੀ ਝਲਕ ਜਿਹੜੀ ਹੈਗੀ ਹੈ ਉਹ ਸਰਹੱਦ ਦੇ ਉੱਤੇ ਪੈਂਦੀ ਹੈ ਕਿ ਸੂਬਾ ਕਿਹੋ ਜਿਹਾ।
ਜਿਹੜੇ ਬਾਹਰੋਂ ਆਉਣ ਵਾਲੇ ਹੁੰਦੇ ਉਹ ਵੀ ਜਾਣਨਾ ਚਾਹੁੰਦੇ ਆ। ਅਸੀਂ ਵੀ ਆਪਣੇ ਸੂਬੇ ਬਾਰੇ ਇੱਕ ਸੁਨੇਹਾ ਦੇਣਾ ਚਾਹੁੰਦੇ ਹੁੰਦੇ ਹਾਂ। ਜਿੱਦਾਂ ਆਪਣੇ ਘਰ 'ਚ ਵੀ ਕੋਈ ਮਹਿਮਾਨ ਆਉਂਦਾ ਤੇ ਸਭ ਤੋਂ ਪਹਿਲਾਂ ਆਪਾਂ ਜਦੋਂ ਉਹਨੂੰ ਜੀ ਆਇਆਂ ਆਖਦੇ ਹਾਂ, ਕਿ ਵੀ ਕਿਹਾ ਜਾਂਦਾ। ਪੰਜਾਬੀ ਦੀਆਂ ਕਹਾਵਤਾਂ ਨਵਦੀਪ ਬੜੀਆਂ ਪਿਆਰੀਆਂ, ਬਾਰ-ਬਾਰ ਕਹਿਣ ਨੂੰ ਦਿਲ ਕਰਿਆ ਹੁੰਦਾ। ਕਹਿੰਦੇ ਕਿ ਘਰ ਦੇ ਜਿਹੜੇ ਭਾਗ ਹੈ ਉਹ ਡਿਉਢੀ ਤੋਂ ਪਛਾਣੇ ਜਾਂਦੇ ਆ।
ਹੂੰ
ਸੋ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਕੋਈ ਦਾਖਲ ਹੋਣਗੇ, ਸਾਡੇ ਜਿਹੜੇ ਮਹਿਮਾਨ ਹੋਣਗੇ, ਬਾਹਰੋਂ ਆਉਣ ਵਾਲੇ ਹੋਣਗੇ, ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਕਿ ਸਾਡੇ ਜਿਹੜੇ ਸ਼ਹੀਦਾਂ ਦੇ ਬੁੱਤ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਚਾਹੇ ਉਹ ਫੌਜ ਦੇ ਵਿੱਚ ਕੀਤੀਆਂ, ਚਾਹੇ ਆਜ਼ਾਦੀ ਦੇ ਸੰਘਰਸ਼ ਵਿੱਚ ਕੀਤੀਆਂ, ਸਾਡੇ ਯੋਧਿਆਂ ਦੇ ਜਿਹੜੇ ਹੈਗੇ, ਸਾਡੇ ਕੁਰਬਾਨੀਆਂ ਵਾਲੇ ਜਿਹੜੇ ਨੌਜਵਾਨ ਕਹਿ ਲਈਏ, ਚਾਹੇ ਵੱਡੇ ਜਿਹੜੇ ਹੈਗੇ ਸੂਰਬੀਰ ਹੋਏ ਆ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਦੇ ਬੁੱਤ ਲੱਗਣਗੇ ਤਾਂ ਇੱਕ ਚੰਗਾ ਸੁਨੇਹਾ ਜਾਏਗਾ ਇਸ ਮਾਮਲੇ ਨੂੰ ਲੈ ਕੇ ਵੀ ਕਿਸ ਕਦਰ ਜਿਹੜਾ ਹੈਗਾ ਪੰਜਾਬ ਇਸ ਦੇਸ਼ ਦੇ ਲਈ ਕੁਰਬਾਨੀਆਂ ਦਿੰਦਾ ਰਿਹਾ। ਕਈਆਂ ਦਾ ਸੁਭਾਅ ਹੁੰਦਾ, ਆਦਤ ਹੁੰਦੀ ਹੈ, ਹੁਣ ਵੀ ਪੰਜਾਬ ਨੂੰ ਕਈ ਵਾਰੀ ਕੌੜੀ ਜਿਹੀ ਮਲਮੀ ਜਿਹੀ ਜੀਭ ਨਾਲ ਬੁਰਾ ਭਲਾ ਕਹਿੰਦੇ ਰਹਿੰਦੇ ਆ, ਪਰ ਜਦੋਂ ਅਸੀਂ ਬੁੱਤ ਲਗਾਏ ਹੋਣਗੇ, ਆਪਣੇ ਵਿਰਾਸਤ ਦੀ ਗੱਲ ਕਰਾਂਗੇ, ਬਾਹਰਲਿਆਂ ਲਈ ਤਾਂ ਸੁਨੇਹਾ ਹੋਏਗਾ ਹੀ ਹੋਏਗਾ, ਸਾਡੇ ਜਿਹੜੇ ਆਪਣੇ ਨੌਜਵਾਨਾਂ, ਜਿਹੜੀ ਯੁਵਾ ਪੀੜ੍ਹੀ ਹੈ, ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਹੋਏਗਾ। ਯੁਵਾ ਪੀੜ੍ਹੀ ਜਿਹੜੀ ਸਾਡੀ, ਉਹਨੂੰ ਵੀ ਮੌਕਾ ਮਿਲੇਗਾ ਜਾਣਨ ਦਾ, ਦੇਖਣ ਦਾ ਕਿ ਦੇਖੋ ਸਾਡਾ ਪੰਜਾਬ ਕਿਹੋ ਜਿਹਾ ਸੀ, ਕਿਹੋ ਜਿਹੀ ਵਿਰਾਸਤ ਹੈ। ਜਦੋਂ ਆਪਾਂ ਗੱਲ ਕਰਦੇ ਹਾਂ, ਆਪਣੀ ਭਾਸ਼ਾ ਦੀ ਗੱਲ ਕਰਦੇ ਹਾਂ, ਆਪਣੇ ਸੱਭਿਆਚਾਰ ਦੀ ਗੱਲ ਕਰਦੇ ਹਾਂ, ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਸਾਡੇ ਵਿਰਾਸਤ ਨਾਲ ਜਾ ਕੇ ਜੁੜ ਜਾਂਦਾ। ਸੋ ਚੰਗਾ ਉਪਰਾਲਾ ਹੈ। ਕਿਤੇ ਕੌਮਾਂਤਰੀ ਸਰਹੱਦ ਦੀ ਜਦੋਂ ਗੱਲ ਹੈ, ਇਹ ਜਿੱਦਾਂ ਆਪਾਂ ਅੰਤਰਰਾਜੀ ਜਿਹੜੀ ਸਰਹੱਦ ਉਹਦੇ ਪਾਸੇ ਦੀ ਗੱਲ ਕਰਦੇ ਹਾਂ, ਤਾਂ ਕੌਮਾਂਤਰੀ ਸਰਹੱਦ ਦੇ ਨਾਲ ਵੀ ਅਜਿਹਾ ਕੁਝ ਨਾ ਕੁਝ ਜਿਹੜਾ ਜ਼ਰੂਰ ਹੋਣਾ ਚਾਹੀਦਾ, ਜਿਹਦੇ ਤੋਂ ਕੌਮਾਂਤਰੀ ਸਰਹੱਦ ਦੇ ਉੱਤੇ ਵੀ ਸਾਡੀ ਦੇਸ਼ ਭਗਤੀ ਦਾ, ਸਾਡੇ ਇੱਦਾਂ ਦੇ ਵਿਰਾਸਤ ਦਾ ਸੁਨੇਹਾ ਜਾਵੇ।
ਹੂੰ
ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਨੇ ਹੁਣ ਪਾਰਲੀਮੈਂਟ ਦੀਆਂ ਚੋਣਾਂ ਲੰਘਦਿਆਂ ਹੀ ਜਿਹੜਾ ਹੈਗਾ ਫੈਸਲਾ ਕੀਤਾ ਕਿ ਸਾਡੇ ਜਿਹੜੇ ਕੰਮਕਾਜ ਆ ਉਹਨਾਂ ਤੇਜ਼ੀ ਲਿਆਂਦੀ ਜਾਵੇ। ਸੁਭਾਵਿਕ ਹੈ ਨਵਦੀਪ, ਜਦੋਂ ਇਲੈਕਸ਼ਨਸ ਆਉਂਦੀਆਂ ਤਾਂ ਸਾਰਾ ਕੰਮਕਾਜ ਠੱਪ ਹੋ ਜਾਂਦਾ। ਖੈਰ ਚੋਣਾਂ ਵੀ ਜ਼ਰੂਰੀ ਹੁੰਦੀਆਂ, ਚੋਣਾਂ ਦੇ ਬਗੈਰ ਦੇਸ਼ ਦਾ ਪੋਲੀਟੀਕਲ ਸਿਸਟਮ ਨਹੀਂ ਚੱਲ ਸਕਦਾ, ਇਸੇ ਕਰਕੇ ਜਿਹੜਾ ਹੈਗਾ ਉਹ ਵੀ ਜ਼ਰੂਰੀ ਹੈ। ਪਰ ਉਹਦਾ ਇੱਕ ਜ਼ਰੂਰ ਹੁੰਦਾ ਕਿ ਜਦੋਂ ਚੋਣਾਂ ਆਉਂਦੀਆਂ ਤਾਂ ਬਾਕੀ ਸਾਰੇ ਕੰਮ ਜਿਹੜੇ, ਚਾਹੇ ਪ੍ਰਧਾਨ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਕੈਬਨਿਟ ਦੇ ਮੰਤਰੀ ਕੇਂਦਰ 'ਚ ਹੋਣ, ਚਾਹੇ ਪੰਜਾਬ 'ਚ ਬੈਠੇ ਹੋਣ, ਐਮ ਐਲ ਏ ਹੋਣ, ਪਾਰਲੀਮੈਂਟ ਮੈਂਬਰ ਹੋਣ, ਉਹ ਸਾਰੇ ਚੋਣਾਂ ਦੇ ਵਿੱਚ ਲੱਗ ਜਾਂਦੇ ਆ, ਜੁੜ ਜਾਂਦੇ ਆ। ਸੋ ਉਹਦੇ ਚੱਲਦਿਆਂ ਜਿਹੜਾ ਹੈਗਾ ਦਿੱਕਤ ਤਾਂ ਹੁੰਦੀ ਹੈ।
ਹੂੰ
ਪਰ ਹੁਣ ਜਿਹੜਾ ਫੈਸਲਾ ਲਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਆਪਣੇ ਆਪਣੇ ਜ਼ਿਲ੍ਹਿਆਂ 'ਚ ਡਿਪਟੀ ਕਮਿਸ਼ਨਰਾਂ ਨੂੰ ਆਦੇਸ਼ ਦਿੱਤਾ ਗਿਆ ਕਿ ਵੀ ਤੁਸੀਂ ਪਿੰਡਾਂ 'ਚ ਜਾਓ।
ਜੀ
ਇਹ ਗੱਲ ਬੜੀ ਖਾਸ ਜਿਹੜੀ ਮੁੱਖ ਮੰਤਰੀ bhagwant mann ਬਾਰੇ ਅਕਸਰ ਕਈ ਵਾਰੀ ਉਹਨਾਂ ਦੇ ਵਿਰੋਧੀ ਆਖ ਦਿੰਦੇ ਆ ਕਿ ਦੇਖੋ ਜੀ ਜਿਹੜਾ ਹੈਗਾ ਮੁੱਖ ਮੰਤਰੀ bhagwant mann ਕਹਿ ਤਾਂ ਦਿੰਦੇ ਆ ਜੀ, ਹਾਂਜੀ, ਅਮਲੀ ਤੌਰ ਤੇ ਉਹਨੂੰ ਲਾਗੂ ਨਹੀਂ ਕਰਦੇ। ਪਰ ਆਹ ਜਿਹੜਾ ਫੈਸਲਾ ਉਹਨਾਂ ਨੇ ਅਮਲੀ ਤੌਰ ਤੇ ਲਾਗੂ ਕਰਨ ਦੀ ਗੱਲ ਕੀਤੀ ਹੈ। ਮੁੱਖ ਮੰਤਰੀ bhagwant mann ਨੇ ਕਈ ਮਹੀਨੇ ਪਹਿਲਾਂ ਇਹ ਗੱਲ ਲਗਾਤਾਰ ਕਹੀ ਹੈ ਕਿ ਸਰਕਾਰ ਆਪਕੇ ਦਵਾਰ, ਜਾਣੀ ਸਰਕਾਰ ਤੁਹਾਡੇ ਸੱਥਾਂ 'ਚ ਜਾਏਗੀ, ਤੁਹਾਡੇ ਪਿੰਡਾਂ 'ਚ ਜਾਏਗੀ।
ਹੂੰ
ਸੋ ਉਸ ਲਿਹਾਜ਼ ਨਾਲ ਉਹ ਜਿਹੜਾ ਸੁਨੇਹਾ ਦਿੱਤਾ ਗਿਆ, ਉਹ ਸੁਨੇਹੇ ਨੂੰ ਨਵਦੀਪ ਅਮਲੀ ਜਾਮਾ ਪਹਿਨਾਇਆ ਜਾਏਗਾ ਜਦੋਂ ਜਿਹੜੇ ਡਿਪਟੀ ਕਮਿਸ਼ਨਰ ਪਿੰਡਾਂ 'ਚ ਜਾਣਗੇ, ਕਿਉਂਕਿ ਪਿੰਡਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਬਹੁਤ ਵੱਡੀਆਂ ਸਮੱਸਿਆਵਾਂ ਹੁੰਦੀਆਂ, ਖਾਸ ਤੌਰ ਤੇ ਇਹ ਨਹੀਂ ਕਿ ਸ਼ਹਿਰਾਂ ਦੀਆਂ ਕਸਬਿਆਂ ਦੀਆਂ ਸਮੱਸਿਆਵਾਂ ਨਹੀਂ ਹੈ, ਪਰ ਉਹਨਾਂ ਦੀ ਇੱਕ ਸਹੂਲਤ ਹੁੰਦੀ ਹੈ।
ਹੂੰ ਜੀ
ਜੇ ਆਪਾਂ ਸ਼ਹਿਰ 'ਚ ਬੈਠੇ ਹਾਂ, ਜ਼ਿਲ੍ਹਿਆਂ 'ਚ ਬੈਠੇ ਹਾਂ, ਤਾਂ ਉੱਥੇ ਸਿਸਟਮ ਉੱਥੇ ਹੁੰਦਾ ਹੈ, ਪ੍ਰਬੰਧਕ ਉੱਥੇ ਹੁੰਦੇ, ਅਫਸਰਸ਼ਾਹੀ ਉੱਥੇ ਹੁੰਦੀ ਹੈ, ਤਾਂ ਲੋਕ ਜਲਦੀ ਅਪਰੋਚ ਕਰ ਲੈਂਦੇ ਆ, ਸੁਣਵਾਈ ਵੀ ਹੁੰਦੀ ਹੈ। ਪਿੰਡ 'ਚੋਂ ਕਿਸੇ ਪੰਚਾਇਤ ਨੇ, ਕਿਸੇ ਆਗੂ ਨੇ ਉੱਠ ਕੇ ਜਾਣਾ, ਫਿਰ ਡਿਪਟੀ ਕਮਿਸ਼ਨਰ ਅੱਗੇ ਮਿਲਦਾ ਨਹੀਂ ਮਿਲਦਾ, ਐਸ ਐਸ ਪੀ ਮਿਲਦਾ ਨਹੀਂ ਮਿਲਦਾ, ਕਈ ਤਰ੍ਹਾਂ ਦੇ ਉਹਨਾਂ ਦੇ ਰੁਝੇਵੇਂ ਹੁੰਦੇ ਆ।
ਹੂੰ ਹੂੰ ਜੀ
ਸੋ ਸਾਰੇ ਰੁਝੇਵਿਆਂ ਦੇ ਚੱਲਦਿਆਂ ਜਿਹੜਾ ਫੈਸਲਾ ਲਿਆ ਗਿਆ, ਬਹੁਤ ਚੰਗਾ ਫੈਸਲਾ ਲੱਗਦਾ ਹੈ ਕਿ ਇਹਦੇ ਨਾਲ ਇੱਕ ਰਾਹਤ ਮਿਲੇਗੀ ਸਮੁੱਚੇ ਪੰਜਾਬੀਆਂ ਨੂੰ ਆਪਣੇ ਕੰਮਕਾਜ ਦੇ ਲਈ। ਜੀ ਨਵਦੀਪ।
ਜੀ ਸਿੱਧੂ ਸਾਹਿਬ, ਜੇ ਗੱਲ ਕੀਤੀ ਜਾਵੇ ਹੁਣ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦੋ ਫਾੜ ਹੋ ਗਏ ਨੇ, ਤਾਂ ਬਾਗੀ ਧੜਾ ਜਿਹੜਾ ਉਸ ਵੱਲੋਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਸਵਾਲ ਚੱਕੇ ਜਾ ਰਹੇ ਨੇ, ਬਾਗੀ ਧੜੇ ਵੱਲੋਂ ਜਵਾਬ ਦਿੱਤੇ ਜਾ ਰਹੇ ਨੇ। ਸੋ ਇਹ ਇੱਕ ਦੂਜੇ ਦੇ ਨਾਲ ਮੈਚ ਹੈ ਜਿਹੜਾ ਇਹਨਾਂ ਵੱਲੋਂ ਖੇਡਿਆ ਜਾ ਰਿਹਾ। ਪਰ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਬਾਗੀ ਧੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਵੇਗਾ, ਉੱਥੇ ਖਿਮਾ ਯਾਚਨਾ ਪੱਤਰ ਵੀ ਸੌਂਪੇਗਾ। ਪਰ ਉਸ ਤੋਂ ਪਹਿਲਾਂ ਹੀ ਬਾਗੀ ਧੜੇ ਵੱਲੋਂ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹ ਜਨਤਕ ਕੀਤੀ ਗਈ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਨਵਦੀਪ, ਅਕਾਲੀ ਦਲ ਦੇ 'ਚ ਤਾਂ ਵੱਡਾ ਕਲੇਸ਼ ਛਿੜਿਆ ਵਾ। ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ ਸੁਖਬੀਰ ਬਾਦਲ, ਉਹਨਾਂ ਨੇ ਸਾਫ਼ ਕਹਿਤਾ, ਉਹਨਾਂ ਦੇ ਹਮਾਇਤੀਆਂ ਨੇ ਸਾਫ਼ ਕਹਿਤਾ ਕਿ ਪ੍ਰਧਾਨਗੀ ਛੱਡਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਜਿਹੜੇ ਉਹਨਾਂ ਦੇ ਵਿਰੋਧ 'ਚ ਖੜ੍ਹੇ ਆ, ਉਹਨਾਂ ਨੇ ਵੀ ਇਹ ਕਹਿਤਾ ਕਿ ਇਸ ਨੂੰ ਪ੍ਰਧਾਨ ਮੰਨਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਜੋ ਦੋਨੇ ਪਾਸੇ ਇਹ ਗੱਲ ਹੋ ਗਈ, ਜਿਹੜੇ ਮੰਨਣ ਵਾਲੇ ਆ ਉਹ ਕਹਿੰਦੇ ਇਹਨੂੰ ਲਾਹੁਣ ਦਾ ਸਵਾਲ ਨਹੀਂ, ਜਿਹੜੇ ਨਹੀਂ ਮੰਨਦੇ ਉਹ ਕਹਿੰਦੇ ਇਹਨੂੰ ਮੰਨਣ ਦਾ ਸਵਾਲ ਨਹੀਂ। ਸੋ ਲਕੀਰ ਤਾਂ ਖਿੱਚੀ ਗਈ ਹੈ। ਹੁਣ ਇਹ ਲਕੀਰ ਕਿੰਨੀ ਵੱਡੀ ਹੁੰਦੀ ਹੈ ਤੇ ਕਿੰਨੀ ਪੱਕੀ ਹੁੰਦੀ ਹੈ, ਇਹਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਦੋ ਵੱਡੇ ਮੁੱਦੇ ਆ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਅੱਜ।
ਹੂੰ ਹੂੰ ਹੂੰ
ਇੱਕ ਤਾਂ ਇਹ ਹੈ ਕਿ ਇਸ ਤੋਂ ਪਹਿਲਾਂ ਜਿਹੜਾ ਬਾਗੀ ਅਕਾਲੀ ਧੜਾ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਐਮਐਲਏ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਵੱਲੋਂ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਵੱਲੋਂ ਸਪਸ਼ਟ ਇਹ ਗੱਲ ਕੀਤੀ ਗਈ ਹੈ ਕਿ ਜਿਹੜੀ ਝੁੰਦਾ ਕਮੇਟੀ ਸੀ ਉਹਦੇ ਸੇ ਸੋਲਾਂ ਨੁਕਤੇ ਸੀ, ਜਿਹੜਾ ਨੁਕਤਿਆਂ ਨੂੰ ਲਾਗੂ ਕਰਨ ਦੀ ਗੱਲ ਸੀ, ਸੋਲਾਂ ਨੁਕਤੇ ਲਾਗੂ ਨਹੀਂ ਕੀਤੇ ਗਏ। ਖੈਰ ਉਹਨਾਂ 'ਚ ਸੁਧਾਰ ਦੀ ਗੱਲ ਆ, ਹੋਰ ਕਈ ਅਹਿਮ ਮੁੱਦੇ, ਪਰ ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਉਹ ਸੀਗਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਕਿ ਅਕਾਲੀ ਦਲ ਦੀ ਲੀਡਰਸ਼ਿਪ 'ਚ ਤਬਦੀਲੀ ਹੋਣੀ ਚਾਹੀਦੀ ਹੈ।
ਹੂੰ ਜੀ
ਔਰ ਇਹ ਤਬਦੀਲੀ ਦੀ ਜਿਹੜੀ ਗੱਲ ਹੈ, ਇਹ ਨਹੀਂ ਕਿ ਕਿਸੇ ਇੱਕ ਆਗੂ ਨੇ ਕੀਤੀ ਹੈ। ਉਹ ਕਮੇਟੀ ਵੱਖ-ਵੱਖ ਜ਼ਿਲ੍ਹਿਆਂ 'ਚ ਗਈ, ਜ਼ਿਲ੍ਹਿਆਂ ਦੇ ਜਿਹੜੇ ਵਿਚਾਰ ਸੀਗੇ, ਵਰਕਰਾਂ ਦੇ ਵਿਚਾਰ ਸੀ, ਉਹਨਾਂ ਨੂੰ ਉਹਨਾਂ ਨੇ ਰਿਕਾਰਡ ਕੀਤਾ। ਰਿਕਾਰਡ ਕਰਕੇ ਬਕਾਇਦਾ ਜਿਹੜੀ ਰਿਪੋਰਟ ਤਿਆਰ ਕੀਤੀ। ਰਿਪੋਰਟ ਤਿਆਰ ਕਰਨ ਵੇਲੇ ਜਦੋਂ ਬਾਹਰ ਆਈ ਗੱਲ ਤਾਂ ਮੀਡੀਆ 'ਚ ਵੀ ਇਹ ਗੱਲ ਆ ਗਈ ਕਿ ਵੀ ਝੁੰਦਾ ਕਮੇਟੀ ਜਿਹੜੀ ਹੈਗੀ ਆ ਉਹਦੀ ਰਿਪੋਰਟ ਇਹ ਹੈ ਕਿ ਪ੍ਰਧਾਨ ਜਿਹੜਾ ਹੈਗਾ ਉਸ ਨੂੰ ਬਦਲਿਆ ਜਾਏਗਾ। ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਬਹੁਤ ਵੱਡੇ ਸਵਾਲ ਉੱਠ ਰਹੇ ਆ।
ਹੂੰ
ਹੁਣ ਜਦੋਂ ਇਹ ਗੱਲ ਆ ਗਈ, ਸਾਹਮਣੇ ਆ ਗਈ, ਮੀਡੀਆ 'ਚ ਵੀ ਆ ਗਈ, ਲੋਕਾਂ 'ਚ ਵੀ ਆ ਗਈ, ਉਦੋਂ ਬਾਅਦ 'ਚ ਸੁਖਬੀਰ ਬਾਦਲ ਤੇ ਉਹਨਾਂ ਦੇ ਹਮਾਇਤੀਆਂ ਨੇ ਸਟੈਂਡ ਲੈ ਲਿਆ ਕਿ ਇਹਨੂੰ ਬਦਲੇ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਜਿਹੜੀ ਪਿਛਲੀ ਪਾਰਲੀਮੈਂਟ ਦੀ ਚੋਣ ਨਿਕਲ ਕੇ ਗਈ ਹੈ, ਉਹ ਜਿਹੜੇ ਕਮੇਟੀ ਦੇ ਮੁਖੀ ਸੀ ਜਥੇਦਾਰ ਝੁੰਡਾ, ਉਹਨਾਂ ਨੂੰ ਤਾਂ ਜਿਹੜਾ ਹੈਗਾ ਪਾਰਲੀਮੈਂਟ ਦਾ ਮੈਂਬਰ ਦੇ ਲਈ ਜਿਹੜਾ ਉਮੀਦਵਾਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੋ ਤਾਂ ਪਾਰਲੀਮੈਂਟ ਦੇ ਉਮੀਦਵਾਰ ਬਣ ਗਏ।
ਹੂੰ
ਵਿਰੋਧ ਤਾਂ ਕੀ ਹੋਣਾ ਸੀ, ਪਰ ਉਹ ਚੋਣ ਹਾਰ ਗਏ, ਸੁਭਾਵਿਕ ਸੀ, ਹਾਰਨੀ ਸੀ। ਬਾਕੀ ਥਾਵਾਂ ਦੇ ਉੱਤੇ ਵੀ ਅਕਾਲੀ ਦਲ ਦੇ ਉਮੀਦਵਾਰ ਹਾਰੇ ਤਾਂ ਉਹ ਵੀ ਹਾਰ ਗਏ, ਕੋਈ ਵਿਲੱਖਣ ਗੱਲ ਨਹੀਂ ਕਿ ਉਹ ਹਾਰੇ ਇਕੱਲੇ। ਪਰ ਇਸ ਤੋਂ ਬਾਅਦ ਜਿਹੜਾ ਕਲੇਸ਼ ਛਿੜਿਆ, ਹੁਣ ਉਹ ਕਲੇਸ਼ ਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕੋਈ ਜਿਹੜੀ ਕਮੇਟੀ ਦੀ ਰਿਪੋਰਟ ਸੀ ਉਹਦੇ ਸਾਫ਼ ਇਹ ਗੱਲ ਕਹੀ ਗਈ ਸੀ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਚੱਲਦਿਆਂ ਅਕਾਲੀ ਦਲ ਆਪਣੀ ਨਮੋਸ਼ੀ ਚੋਂ ਬਾਹਰ ਨਹੀਂ ਉੱਠ ਸਕਦਾ, ਅਕਾਲੀ ਦਲ ਸਰਵਾਈਵ ਨਹੀਂ ਕਰ ਸਕਦਾ, ਅਕਾਲੀ ਦਲ ਲੋਕਾਂ ਦਾ ਭਰੋਸਾ ਨਹੀਂ ਜਿੱਤ ਸਕਦਾ।
ਹੂੰ ਹੂੰ ਜੀ
ਇਹ ਸਾਰੇ ਗੱਲ ਦੇ ਚੱਲਦਿਆਂ ਵੀ ਜਦੋਂ ਫੈਸਲਾ ਨਾ ਲਿਆ ਗਿਆ ਤਾਂ ਫਿਰ ਹੁਣ ਬਗਾਵਤ ਦੀ ਗੱਲ ਆ ਗਈ ਹੈ। ਜਦੋਂ ਆਪਾਂ ਬਗਾਵਤ ਦੀ ਗੱਲ ਕਰਦੇ ਹਾਂ ਤਾਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਐਨ ਇਸ ਮੌਕੇ ਤੇ ਸਹੀ ਗਿਆਰਾਂ ਵਜੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਬਾਗੀ ਅਕਾਲੀ ਦਲ ਵੱਲੋਂ ਜਿਹੜੇ ਸਾਰੇ ਅਕਾਲੀ ਧੜੇ ਜਿਹੜੇ ਇਕੱਠੇ ਹੋ ਕੇ ਇੱਕ ਥਾਂ ਤੇ ਆਏ ਆ, ਜਿਹਨਾਂ ਪ੍ਰੇਮ ਸਿੰਘ ਚੰਦੂਮਾਜਰਾ ਹੈ, ਜਿਹਨਾਂ 'ਚ ਵਡਾਲਾ ਦੀ ਗੱਲ ਕੀਤੀ ਹੈ, ਇਆਲੀ ਦੀ ਗੱਲ ਕੀਤੀ, ਆਪਾਂ ਹੋਰ ਆਗੂਆਂ ਦੀ ਗੱਲ ਕਰ ਰਹੇ ਹਾਂ, ਉਹ ਸਾਰੇ ਅੱਜ ਅਕਾਲ ਤਖਤ ਦੇ ਸਨਮੁਖ ਹੋ ਰਹੇ ਆ। ਅਕਾਲ ਤਖਤ ਦੇ ਪੇਸ਼ ਹੋ ਕੇ ਉਹਨਾਂ ਵੱਲੋਂ ਆਪਣਾ ਇੱਕ ਤਾਂ ਖਿਮਾ ਜਾਚਨਾ ਦੇ ਲਈ ਪੱਤਰ ਜਿਹੜਾ ਦਿੱਤਾ ਜਾ ਰਿਹਾ ਅਕਾਲ ਤਖਤ ਦੇ ਜਥੇਦਾਰ ਨੂੰ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ 'ਚ ਜਿਹੜੀਆਂ ਵੀ ਵੱਡੀਆਂ ਗਲਤੀਆਂ ਕੁਤਾਹੀਆਂ ਹੋਈਆਂ ਉਹਦੇ ਲਈ ਉਹ ਖਿਮਾ ਮੰਗਦੇ ਆ। ਉਹਦੇ ਲਈ ਅਕਾਲ ਤਖਤ ਦੇ ਜਥੇਦਾਰ ਇੱਕ ਮਰਿਆਦਾ ਅਨੁਸਾਰ ਜੋ ਵੀ ਫੈਸਲਾ ਦੇਣਗੇ ਉਸ ਫੈਸਲੇ ਨੂੰ ਲਾਗੂ ਕੀਤਾ ਜਾਏਗਾ। ਸੋ ਇੱਕ ਨਵੀਂ ਸ਼ੁਰੂਆਤ ਹੋ ਗਈ ਹੈ। ਸੁਖਬੀਰ ਬਾਦਲ ਹੁਣਾਂ ਨੂੰ ਛੱਡ ਕੇ ਅਕਾਲੀ ਦਲ ਦਾ ਜਿਹੜਾ ਵੱਡਾ ਕਈ ਵੱਡੇ ਆਗੂ ਹੈਗੇ ਹੈ ਉਹ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੈ। ਪੇਸ਼ ਹੋ ਕੇ ਖਿਮਾ ਜਾਚਨਾ ਲਈ ਉਹਨਾਂ ਨੇ ਅਰਜ਼ੀ ਦਿੱਤੀ ਹੈ ਔਰ ਤਿਆਰ ਹੈ ਇਸ ਗੱਲ ਦੇ ਲਈ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਿੰਘ ਸਾਹਿਬਾਨ ਹੈਗੇ ਆ ਉਹ ਜੋ ਵੀ ਉਹਨਾਂ ਨੂੰ ਆਦੇਸ਼ ਦੇਣਗੇ ਉਹ ਆਦੇਸ਼ ਉਹਨਾਂ ਲਈ ਪ੍ਰਵਾਨ ਹੋਏਗਾ। ਉਹ ਜਿਹੜਾ ਆਦੇਸ਼ ਦੀ ਪੂਰਤੀ ਤੋਂ ਬਾਅਦ ਇਹ ਸਾਰੇ ਜਿਹੜੇ ਸੀਨੀਅਰ ਅਕਾਲੀ ਆਗੂ ਹੈ ਇਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਾਣਗੇ ਤੇ ਜਾ ਕੇ ਅਕਾਲੀ ਦਲ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਸ਼ੁਰੂਆਤ ਕਰਨਗੇ। ਸੋ ਪਹਿਲੀ ਜੁਲਾਈ ਆਪਾਂ ਕਹਿ ਸਕਦੇ ਹਾਂ ਅਕਾਲੀ ਦਲ ਦੇ ਇਤਿਹਾਸ ਵਿੱਚ ਅੱਜ ਦਾ ਦਿਨ ਬੜਾ ਚੇਤੇ ਰੱਖਿਆ ਜਾਏਗਾ, ਕਿਉਂਕਿ ਪਹਿਲੀ ਜੁਲਾਈ ਨੂੰ ਅਮਲੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜੀ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਹੈ। ਪਿਛਲਾ ਲੰਬਾ ਸਮਾਂ ਪ੍ਰਕਾਸ਼ ਸਿੰਘ ਬਾਦਲ ਨੇ ਜਿਸ ਅਕਾਲੀ ਦਲ ਦੀ ਅਗਵਾਈ ਕੀਤੀ, ਵੱਡੇ ਵੱਡੇ ਕੱਦਾਵਰ ਅਕਾਲੀ ਆਗੂ ਸੰਤ ਹਰਚੰਦ ਸਿੰਘ ਲੌਂਗੋਵਾਲ, ਸੰਤ ਫਤਿਹ ਸਿੰਘ ਇਸ ਅਕਾਲੀ ਦਲ ਦੀ ਪ੍ਰਧਾਨਗੀ ਕਰਦੇ ਰਹੇ ਹੈ, ਉਹ ਅੱਜ ਅਮਲੀ ਤੌਰ ਤੇ ਦਫਾੜ ਹੁੰਦਾ ਨਜ਼ਰ ਆ ਰਿਹਾ ਹੈ। ਕੀ ਭਵਿੱਖ ਹੋਏਗਾ ਕੀ ਨਹੀਂ ਹੋਏਗਾ ਇਹ ਤਾਂ ਆਉਣ ਵਾਲੇ ਦਿਨਾਂ 'ਚ ਲੱਗੇਗਾ, ਪਰ ਪ੍ਰੈਕਟੀਕਲ ਤੌਰ ਤੇ ਅਮਲੀ ਤੌਰ ਤੇ ਇੱਕ ਲਕੀਰ ਖਿੱਚੀ ਗਈ ਹੈ। ਲਕੀਰ ਤਾਂ ਖੈਰ ਪਹਿਲਾਂ ਹੀ ਖਿੱਚੀ ਗਈ ਹੈ, ਪਰ ਉਹ ਲਕੀਰ ਜਿਹੜੀ ਅੱਜ ਪੱਕੀ ਹੁੰਦੀ ਨਜ਼ਰ ਆ ਰਹੀ ਹੈ।
ਹੂੰ
ਸੁਖਬੀਰ ਬਾਦਲ ਹੋਣੀ ਕੀ ਫੈਸਲਾ ਲੈਂਦੇ ਹੈ? ਪਿਛਲੇ ਦਿਨਾਂ 'ਚ ਉਹਨਾਂ ਨੇ ਕੋਰ ਕਮੇਟੀ ਦੀਆਂ ਮੀਟਿੰਗਾਂ ਕੀਤੀਆਂ, ਜ਼ਿਲ੍ਹਾ ਪੱਧਰੀ ਮੀਟਿੰਗਾਂ ਕੀਤੀਆਂ, ਉਹਨਾਂ ਸਾਰੀਆਂ ਮੀਟਿੰਗਾਂ 'ਚ ਜਿਹੜੇ ਸੁਖਬੀਰ ਬਾਦਲ ਦੇ ਹਾਮੀ ਸੀ, ਹਮਾਇਤੀ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸੁਖਬੀਰ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ 'ਚ ਪੂਰਨ ਭਰੋਸੇ ਦਾ ਪ੍ਰਗਟਾਵਾ ਕਰਦੇ ਹਾਂ। ਦੂਜੇ ਪਾਸੇ ਜਿਹੜੇ ਬਾਗੀ ਅਕਾਲੀ ਆਗੂ ਆ, ਜਿਹਨਾਂ ਬੀਬੀ ਜਗੀਰ ਕੌਰ ਹੈ, ਜਿਹਨਾਂ ਸੁਖਦੇਵ ਸਿੰਘ ਢੀਂਡਸਾ ਹੈ, ਜਿਹਨਾਂ ਸਿਕੰਦਰ ਸਿੰਘ ਮਲੂਕਾ ਹੈ, ਦੂਜੇ ਆਗੂ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਉਹਨਾਂ ਸਾਰੇ ਆਗੂਆਂ ਵੱਲੋਂ ਕਿਹਾ ਗਿਆ ਕਿ ਸੁਖਬੀਰ ਬਾਦਲ ਨੂੰ ਪਾਸੇ ਕੀਤੇ ਬਗੈਰ ਅਕਾਲੀ ਦਲ ਦੀ ਪੁਨਰ ਸੁਰਜੀਤੀ ਨਹੀਂ ਹੋ ਸਕਦੀ। ਹੁਣ ਮਾਮਲਾ ਇੱਥੇ ਆ ਕੇ ਰੁਕਿਆ, ਦੇਖਣਾ ਹੋਏਗਾ ਕਿ ਕੀ ਪੰਥ ਪੰਜਾਬੀ ਕਿਹੜੀ ਧਿਰ ਨੂੰ ਪ੍ਰਵਾਨ ਕਰਦੇ ਆ। ਪਰ ਅੱਜ ਅਕਾਲੀ ਦਲ ਆਪਾਂ ਕਹਿ ਸਕਦੇ ਹਾਂ ਕਿ ਮੁਕੰਮਲ ਤੌਰ ਤੇ ਦੋ ਰਾਹੇ ਤੇ ਆ ਕੇ ਖੜਾ ਹੋ ਗਿਆ। ਏਕਤਾ ਦਾ ਜਿਹੜਾ ਰਾਹ ਸੀ ਅੱਗੇ ਸਮਾਪਤ ਹੁੰਦਾ ਨਜ਼ਰ ਆ ਰਿਹਾ ਹੈ। ਜੀ ਨਵਦੀਪ।
ਹੂੰ ਹੂੰ ਜੀ, ਇਸ ਤੋਂ ਬਾਅਦ ਜੇ ਅਗਲੀ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਕਿਸਾਨਾਂ ਵੱਲੋਂ ਜਲੰਧਰ ਲੁਧਿਆਣਾ ਹਾਈਵੇ ਤੇ ਲੱਗੇ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ, ਉਸ ਨੂੰ ਮੁਕੰਮਲ ਬੰਦ ਕਰ ਦਿੱਤਾ ਗਿਆ। ਇਸ ਦੀਆਂ ਖਬਰਾਂ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਸੱਤ ਸਮੁੰਦਰ ਪਾਰ ਵੀ ਫੈਲੀਆਂ ਪਈਆਂ ਨੇ। ਲੋਕਾਂ ਦੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਅੰਦੋਲਨ ਕਰ ਰਹੇ ਆ, ਲੜਾਈਆਂ ਲੜ ਰਹੇ ਆ ਆਪਣੇ ਮੁੱਦਿਆਂ ਨੂੰ ਲੈ ਕੇ। ਲਾਡੋਵਾਲ ਟੋਲ ਪਲਾਜ਼ੇ ਦੀ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਹਾ ਜਾ ਰਿਹਾ ਸੀ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਔਰ ਪਿਛਲੇ ਦਿਨਾਂ 'ਚ ਇਹਨਾਂ ਨੇ ਉੱਥੇ ਟੈਕਸ ਵਗੈਰਾ ਹੋਰ ਵੀ ਵਧਾ ਦਿੱਤੇ, ਆਪਣੀ ਫੀਸ ਹੋਰ ਵੀ ਵਧਾਤੀ, ਜਿਹਦਾ ਵਿਰੋਧ ਹੋ ਰਿਹਾ ਸੀ।
ਹੂੰ
ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਉੱਥੇ ਧਰਨਾ ਦਿੱਤਾ ਜਾ ਰਿਹਾ ਸੀ ਕਿ ਟੋਲ ਪਲਾਜ਼ਾ ਜਿਹੜਾ ਅਸੀਂ ਇਸ ਨੂੰ ਜਿਹੜੀ ਫੀਸ ਦਾ ਵਾਧਾ ਹੈ, ਇਸ ਸਿਸਟਮ ਇਹਨੂੰ ਪ੍ਰਵਾਨ ਨਹੀਂ ਕਰਦੇ। ਤਾਂ ਹੁਣ ਅੰਤਮ ਤੌਰ ਤੇ ਉਹ ਟੋਲ ਪਲਾਜ਼ਾ ਬੰਦ ਹੋ ਗਿਆ। ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਵੱਡੀ ਜਿੱਤ ਹੈ, ਇੱਕ ਰਾਹਤ ਮਿਲੀ ਹੈ, ਜਿਹੜਾ ਇੰਨਾ ਮਹਿੰਗਾ ਟੋਲ ਪਲਾਜ਼ਾ ਸੀ ਉਹਦੀ ਸਮਾਪਤੀ ਹੋ ਗਈ ਹੈ।
ਹੂੰ
ਹੁਣ ਗੱਲ ਇਕੱਲੀ ਲਾਡੋਵਾਲ ਟੋਲ ਪਲਾਜ਼ਾ ਤੇ ਨਹੀਂ ਆ ਕੇ ਰੁਕਣੀ। ਜਦੋਂ ਲਾਡੋਵਾਲ ਟੋਲ ਪਲਾਜ਼ਾ ਬੰਦ ਹੋ ਗਿਆ ਨਵਦੀਪ, ਤਾਂ ਬਾਕੀ ਦੇ ਜਿਹੜੇ ਟੋਲ ਪਲਾਜ਼ੇ ਆ ਆਉਣ ਵਾਲੇ ਦਿਨਾਂ 'ਚ ਉੱਥੇ ਵੀ ਹੱਥ ਪਾਏ ਜਾ ਸਕਦੇ ਆ।
ਹੂੰ
ਦੇਖੋ, ਜਿਹੜੇ ਸਥਾਨਕ ਲੋਕ ਆ ਜਿਨ੍ਹਾਂ ਨੇ ਰੋਜ਼ ਉੱਥੋਂ ਦੀ ਲੰਘਣਾ ਹੈ, ਆਉਣਾ ਜਾਣਾ ਹੈ, ਜਦੋਂ ਉਹਨਾਂ ਨੂੰ ਫੀਸ ਦੇਣੀ ਪੈਂਦੀ ਹੈ, ਕਈ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਤਰ੍ਹਾਂ ਦੀਆਂ ਲੜਾਈਆਂ ਵੀ ਹੁੰਦੀਆਂ, ਉਹ ਲੜਾਈਆਂ 'ਚੋਂ ਅੱਗੇ ਕੇਸ ਬਣਦੇ ਆ, ਉਲਝਣਾਂ ਪੈਦਾ ਹੁੰਦੀਆਂ, ਉਹ ਸਾਰਾ ਕਾਸੇ ਤੋਂ ਕਾਫੀ ਜਿਹੜੀ ਹੈਗੀ ਤਕਲੀਫ, ਸਭ ਤੋਂ ਵੱਡੀ ਤਕਲੀਫ ਸਥਾਨਕ ਲੋਕਾਂ ਨੂੰ ਹੁੰਦੀ ਹੈ।
ਜੀ
ਜਦੋਂ ਅੰਦੋਲਨ ਵੀ ਚੱਲਦਾ ਹੈ, ਜਦੋਂ ਲਾਡੋਵਾਲ ਟੋਲ ਪਲਾਜ਼ਾ ਦੀ ਗੱਲ ਕਰਦੇ, ਠੀਕ ਹੈ ਕਿ ਵੱਖ ਵੱਖ ਕਿਸਾਨ ਜਥੇਬੰਦੀਆਂ ਜਿਹੜੇ ਆਗੂ ਹੁੰਦੇ ਆ, ਹਮਾਇਤੀ ਹੁੰਦੇ ਆ, ਦੂਰੋਂ ਨੇੜਿਓਂ ਆ ਕੇ ਵੀ ਉੱਥੇ ਧਰਨੇ ਦਿੰਦੇ ਆ, ਹਮਾਇਤ ਕਰਦੇ ਆ, ਪਰ ਵੱਡੀ ਹਮਾਇਤ ਜਿਹੜੀ ਮਿਲਦੀ ਆ ਆਲੇ ਦੁਆਲੇ ਜਿਹੜੇ ਪੰਦਰਾਂ ਵੀਹ ਨੇੜੇ ਤੇੜੇ ਦੇ ਪਿੰਡ ਹੁੰਦਾ, ਕਸਬਾ ਹੁੰਦਾ, ਉਹਨਾਂ ਦੀ ਹਮਾਇਤ ਮਿਲਦੀ ਹੈ। ਸੋ ਲਾਡੋਵਾਲ ਟੋਲ ਪਲਾਜ਼ਾ ਤਾਂ ਬੰਦ ਹੋਇਆ ਹੀ ਹੋਇਆ। ਮੈਂ ਸਮਝਦਾ ਕਿ ਜਿਹੜੇ ਬਾਕੀ ਦੇ ਪੰਜਾਬ ਦੇ ਟੋਲ ਪਲਾਜ਼ਾ ਉਹਨਾਂ ਦੇ ਭਵਿੱਖ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਲੱਗ ਗਿਆ ਕਿ ਕੀ ਪੰਜਾਬ ਦੇ ਅੰਦਰ ਹੁਣ ਟੋਲ ਪਲਾਜ਼ੇ ਜਿਹੜੇ ਲਾਗੂ ਰਹਿਣਗੇ। ਕਈ ਟੋਲ ਪਲਾਜ਼ੇ ਤਾਂ ਸਮਾਂ ਵਿਹਾ ਚੁੱਕੇ ਹੈ। ਇਸ ਟੋਲ ਪਲਾਜ਼ੇ ਬਾਰੇ ਵੀ ਕਿਹਾ ਜਾ ਰਿਹਾ ਸੀ ਕਿ ਆਪਣੀ ਜਿਹੜੀ ਸਮਾਪਤੀ ਇਹ ਕਰ ਚੁੱਕਾ ਸੀ, ਉਸ ਤੋਂ ਬਾਅਦ ਵੀ ਇਹ ਐਕਸਟੈਂਡ ਕਰ ਰਹੇ ਸੀ ਆਪਣਾ ਸਮਾਂ, ਇਸ ਕਰਕੇ ਵਿਰੋਧ ਕੀਤਾ ਜਾ ਰਿਹਾ। ਪਰ ਆਮ ਲੋਕਾਂ ਦਾ ਕਹਿਣਾ ਕਿ ਜਿਹੜੀਆਂ ਸੜਕਾਂ ਦਾ ਮਾੜਾ ਹਾਲ ਹੈ, ਕੋਈ ਸੜਕਾਂ ਦੇ ਉੱਤੇ ਪੈਸਾ ਨਹੀਂ ਖਰਚ ਕੀਤਾ ਜਾ ਰਿਹਾ, ਲੋਕਾਂ ਦੀ ਸਹੂਲਤ ਕੋਈ ਨਹੀਂ, ਇੱਕ ਪੈਸੇ ਦੀ ਵਸੂਲੀ ਜਿਹੜੀ ਤੜਾਤੜ ਟੋਲ ਪਲਾਜ਼ਿਆਂ ਤੋਂ ਕੀਤੀ ਜਾ ਰਹੀ ਹੈ। ਜਦੋਂ ਤੱਕ ਸਰਕਾਰ ਦਾ ਸਵਾਲ ਹੈ, ਸਿੱਧੇ ਤੌਰ ਤੇ ਮੁੱਖ ਮੰਤਰੀ bhagwant mann ਦੀ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਉਹ ਵੀ ਮੈਂ ਦੇਖਿਆ ਕਿ ਕਦੇ ਟੋਲ ਪਲਾਜ਼ਿਆਂ ਦੀ ਹਮਾਇਤ ਨਹੀਂ ਕਰ ਸਕੇ, ਕਿਉਂਕਿ ਜਦੋਂ ਵੀ ਜਿੱਥੇ ਜਿੱਥੇ ਸਮਾਪਤੀ ਹੋਈ ਹੈ, ਜੋ ਕੋਈ ਸਮਝੌਤਾ ਹੋਇਆ ਸੀ ਟੋਲ ਪਲਾਜ਼ਿਆਂ ਦਾ, ਉੱਥੇ ਜਦੋਂ ਵੀ ਉਹਦੀ ਸਮਾਪਤੀ ਕੀਤੀ ਗਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਚੇਚੇ ਤੌਰ ਤੇ ਮੀਡੀਆ 'ਚ ਉਸ ਦਾ ਜ਼ਿਕਰ ਕੀਤਾ, ਵੀਡੀਓ ਵਾਇਰਲ ਕੀਤੀ ਕਿ ਲਓ ਜੀ ਫਲਾਣਾ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ। ਸੋ ਜਦੋਂ ਸਰਕਾਰ ਟੋਲ ਪਲਾਜ਼ਾ ਬੰਦ ਕਰਨ ਵੇਲੇ ਢੋਲ ਢਮੱਕਾ ਕਰਦੀ ਹੈ ਕਿ ਅਸੀਂ ਵੱਡੀ ਗੱਲ ਕਰਤੀ, ਕਿਸਾਨ ਕਰਤਾ ਫੈਸਲਾ ਉਹਨਾਂ ਨੇ ਕਿ ਅਸੀਂ ਵੀ ਇਹ ਟੋਲ ਪਲਾਜ਼ਾ ਬੰਦ ਕਰਦੇ ਹਾਂ। ਹੁਣ ਇਹੋ ਜਿਹੇ ਮੌਕੇ ਦੇ ਉੱਤੇ ਸਰਕਾਰ ਚਾਹੇ ਪੰਜਾਬ ਦੀ ਹੋਵੇ ਚਾਹੇ ਕੇਂਦਰ, ਇਹ ਗੱਲ ਅੰਦਰ ਦੀ ਬੜੀ ਸਾਫ਼ ਹੋ ਗਈ ਹੈ। ਕਿਸਾਨ ਅੰਦੋਲਨ ਦੇ ਚੱਲਦਿਆਂ ਉਹਨਾਂ ਦੀਆਂ ਕੋਈ ਗੱਲਾਂ ਮੰਨੀਆਂ ਗਈਆਂ ਚਾਹੇ ਨਾ ਮੰਨੀਆਂ ਗਈਆਂ, ਚਾਹੇ ਤਾਂ ਹੋਵੇ ਕੇਂਦਰ ਸਰਕਾਰ ਚਾਹੇ ਹੋਵੇ ਪੰਜਾਬ ਸਰਕਾਰ, ਕਿਸਾਨਾਂ ਨੇ ਇੱਕ ਸਥਿਤੀ ਜ਼ਰੂਰ ਪੈਦਾ ਕਰਤੀ ਹੈ ਕਿ ਕਿਸਾਨੀ ਅੰਦੋਲਨ ਦੇ ਨਾਲ ਕੇਂਦਰ ਜਾਂ ਪੰਜਾਬ ਸਰਕਾਰ ਛੇਤੀ ਕੀਤਿਆਂ ਮੱਥਾ ਲਾਉਣ ਨੂੰ ਤਿਆਰ ਨਹੀਂ ਹੈ, ਨਾ ਹੀ ਹਿੰਮਤ ਹੈ।
ਹੂੰ ਹੂੰ ਜੀ
ਕਿਸਾਨੀ ਨੇ ਇੱਕ ਗੱਲ ਤਾਂ ਸਾਫ਼ ਤੇ ਸੁਨੇਹਾ ਕਰ ਹੀ ਦਿੱਤਾ ਨਾ, ਕਹਿ ਹੀ ਦਿੱਤਾ ਕਿ ਜੇ ਸਾਡੇ ਨਾਲ ਤੁਸੀਂ ਮੱਥਾ ਲਾਓਗੇ ਤਾਂ ਫਿਰ ਅਸੀਂ ਵੀ ਚੁੱਪ ਕਰਕੇ ਨਹੀਂ ਬੈਠ ਸਕਦੇ। ਖਨੌਰੀ ਤੇ ਹੁਣ ਜੋ ਸ਼ੰਭੂ ਬਾਰਡਰ ਦੀ ਆਪਾਂ ਗੱਲ ਕਰਦੇ ਹਾਂ, ਬੇਸ਼ੱਕ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਜੇ ਦਿੱਲੀ ਨਹੀਂ ਜਾਣ ਦਿੱਤਾ ਤਾਂ ਹੁਣ ਹਰਿਆਣਾ ਵਾਲੀ ਜਿਹੜੀ ਸਰਕਾਰ ਹੈ ਉਹ ਵੀ ਕਹਿੰਦੀ ਹੈ ਦੇਖੋ ਜੀ ਰਸਤੇ ਬੰਦ ਹੋ ਗਏ ਆ, ਕੇਂਦਰ ਦੀ ਸਰਕਾਰ ਹੈ ਉਹ ਵੀ ਕਹਿੰਦੀ ਰਸਤੇ ਬੰਦ ਹੋ ਗਏ ਆ, ਜਦੋਂ ਕਿ ਪੰਜਾਬ ਦੇ ਜਿਹਨੇ ਧਰਨੇ ਦਿੱਤੇ ਉਹ ਕਹਿੰਦੇ ਰਸਤੇ ਤਾਂ ਤੁਸੀਂ ਬੰਦ ਕਰਵਾਏ ਆ, ਸੜਕਾਂ ਤੇ ਖੂਹ ਪੁੱਟਣ ਵਾਲੇ ਤੁਸੀਂ, ਵੱਡੇ ਵੱਡੇ ਜਿਹੜੇ ਕਿ ਪੱਥਰ ਲਾਉਣ ਵਾਲੇ ਤੁਸੀਂ, ਰਸਤੇ ਸਾਨੂੰ ਕਹਿੰਦੇ ਆ ਬੰਦ ਕਰਾਏ ਆ।
ਹੂੰ ਜੀ ਹੂੰ
ਸੋ ਕਿਸਾਨੀ ਅੰਦੋਲਨ ਦਾ ਜਿਹੜਾ ਵਾਰ ਹੈ, ਇੱਕ ਸੁਨੇਹਾ ਇਹ ਜ਼ਰੂਰ ਹੈ ਕਿ ਇਹ ਸੂਬੇ ਦੇ ਅੰਦਰ, ਗੁਆਂਢੀ ਸੂਬਿਆਂ ਦੇ ਅੰਦਰ ਜਿੱਥੇ ਵੀ ਕਿਤੇ ਜ਼ਿਆਦਤੀਆਂ ਹੋਣਗੀਆਂ ਉਹਦੇ ਖਿਲਾਫ ਕਿਸਾਨ ਅੰਦੋਲਨ, ਕਿਸਾਨ ਲੀਡਰਸ਼ਿਪ, ਕਿਸਾਨ ਜਥੇਬੰਦੀਆਂ ਜਦੋਂ ਡਟ ਕੇ ਸਟੈਂਡ ਲੈਂਦੀਆਂ ਤਾਂ ਸਰਕਾਰਾਂ ਕੇਂਦਰ ਦੀਆਂ ਹੋਣ ਜਾਂ ਸੂਬਿਆਂ ਦੀਆਂ ਸਰਕਾਰਾਂ ਹੋਣ, ਛੇਤੀ ਕਿਤੇ ਉਹ ਸਰਕਾਰਾਂ ਇਸ ਅੰਦੋਲਨ ਦਾ ਸਾਹਮਣਾ ਕਰਨ ਲਈ ਤਿਆਰ ਨਹੀਂ ਹੁੰਦੀਆਂ। ਸੋ ਇਸੇ ਕਰਕੇ ਮੈਂ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇਖਿਆ ਜਾਏਗਾ ਕਿ ਭਵਿੱਖ ਦੇ ਵਿੱਚ ਕਿਹੜੇ ਕਿਹੜੇ ਟੋਲ ਪਲਾਜ਼ੇ ਸਰਵਾਈਵ ਹੁੰਦੇ ਔਰ ਕਿਹੜੇ ਬੰਦ ਹੁੰਦੇ ਆ।
ਜੀ ਸਰ, ਸਮਾਂ ਸਾਡੇ ਕੋਲ ਸਿਰਫ ਡੇਢ ਤੋਂ ਦੋ ਮਿੰਟ ਦਾ ਬਚਿਆ, ਜਿਸ ਦੇ ਵਿੱਚ ਜਾਂਦੇ ਜਾਂਦੇ ਅਸੀਂ ਗੱਲ ਕਰ ਰਹੀ ਹਾਂ ਕੇਂਦਰ ਵੱਲ ਆਪਾਂ ਜਾਣਾ ਤਾਂ ਸੰਸਦ ਦੇ ਵਿੱਚ ਅੱਜ ਨੀਟ ਨੂੰ ਲੈ ਕੇ ਫਿਰ ਤੋਂ ਮਸਲਾ ਜਿਹੜਾ ਭਖੇਗਾ, ਉਸ ਤੇ ਗੱਲਬਾਤ ਕੀਤੀ ਜਾਵੇਗੀ ਤੇ ਨਾਲੇ ਜਿਹੜੇ ਨਵੇਂ ਅਪਰਾਧਿਕ ਕਾਨੂੰਨ ਅੱਜ ਤੋਂ ਲਾਗੂ ਹੋਏ ਨੇ ਉਹਨਾਂ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਜੀ ਨਵਦੀਪ ਜੀ, ਸਮੇਂ ਦੇ ਲਿਹਾਜ਼ ਨਾਲ ਤਾਂ ਦੇਖੋ ਇਹ ਜਿਹੜੇ ਤਿੰਨ ਅਪਰਾਧਿਕ ਕਾਨੂੰਨ ਲਾਗੂ ਕੀਤੇ ਜਾਣੇ ਅੱਜ ਪਹਿਲੀ ਜੁਲਾਈ ਹੈ ਤੋਂ ਲਾਗੂ ਹੋ ਗਏ ਹੈ।
ਹੂੰ
ਵਿਰੋਧੀ ਧਿਰਾਂ ਨੇ ਕਿਹਾ ਸੀਗਾ ਕਿ ਜਲਦਬਾਜ਼ੀ 'ਚ ਪਾਸ ਕੀਤੇ ਗਏ, ਕਿਉਂਕਿ ਪਿਛਲੇ ਪਾਰਲੀਮੈਂਟ 'ਚ ਇਹ ਕਾਨੂੰਨ ਪਾਸ ਕਰਵਾਇਆ ਗਿਆ। ਉਹ ਕਹਿੰਦੇ ਉਹ ਨਵੀਂ ਪਾਰਲੀਮੈਂਟ ਹੈ, ਇਹਦੇ ਤੇ ਨਵੇਂ ਸਿਰੇ ਤੋਂ ਬਹਿਸ ਕਰਨ ਦੀ ਜ਼ਰੂਰਤ ਹੈ, ਜਲਦਬਾਜ਼ੀ ਨਾ ਕੀਤੀ ਜਾਵੇ।
ਹੂੰ
ਪਰ ਆਪਾਂ ਜਾਣਦੇ ਹਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੇ ਕਹਿ ਤਾ ਕਿ ਲਾਗੂ ਹੋ ਗਿਆ। ਉਹ ਤਾਂ ਕਹਿੰਦੇ ਜੀ ਬਰਤਾਨਵੀ ਸਮੇਂ ਦੇ ਕਾਨੂੰਨ ਸੀ, ਇਸ ਕਰਕੇ ਬਰਤਾਨਵੀ ਸਿਸਟਮ ਦਾ ਭੋਗ ਪੈ ਗਿਆ। ਹਾਲਾਂਕਿ ਜਿਹੜੀਆਂ ਵਿਰੋਧੀ ਧਿਰਾਂ ਉਹ ਇਹ ਕਹਿ ਰਹੀਆਂ ਕਿ ਇਹ ਤਾਂ ਭਾਈ ਸਾਹਿਬ ਬਰਤਾਨਵੀ ਸਮੇਂ ਨਾਲੋਂ ਵੀ ਵਧੇਰੇ ਸਖਤ ਕਾਨੂੰਨ ਹੈ।
ਹੂੰ
ਉਹ ਜਿਹੜੇ ਕਾਨੂੰਨ ਸੀ ਉਹਨਾਂ ਜਿਹੜੀਆਂ ਸਖਤੀਆਂ ਸੀ ਉਹ ਤਾਂ ਹੈ ਹੀ ਐ ਸੀ, ਪਰ ਇਹ ਉਸ ਤੋਂ ਵੀ ਵਧੇਰੇ ਨੱਕ 'ਚ ਦਮ ਕਰਨ ਵਾਲੇ ਆ, ਕਿਤੇ ਵਿਰੋਧੀ ਧਿਰਾਂ ਤੇ ਨਾ ਇਹਨਾਂ ਨੂੰ ਇਸਤੇਮਾਲ ਕੀਤਾ ਜਾਵੇ। ਸੋ ਖਦਸ਼ਿਆਂ ਦਾ ਪ੍ਰਗਟਾਵਾ ਤਾਂ ਕੀਤਾ ਜਾ ਰਿਹਾ, ਪਰ ਕਾਨੂੰਨ ਜਿਹੜੇ ਹੈਗੇ ਲਾਗੂ ਹੋ ਗਏ, ਵਿਰੋਧੀ ਧਿਰ ਦੀ ਸੁਣੀ ਨਹੀਂ ਗਈ। ਆਪਾਂ ਕਹਿੰਦੇ ਕਿ ਵਿਰੋਧੀ ਧਿਰ ਬੜੀ ਤਕੜੀ ਹੈ, ਪਰ ਜਿਵੇਂ ਇਹ ਵੀ ਕਹਿੰਦੇ ਆ ਕਿ ਸਰਕਾਰ ਸਰਕਾਰ ਹੀ ਹੁੰਦੀ ਹੈ, ਸਰਕਾਰ ਨੇ ਕਹਿਤਾ ਜੀ ਇਹ ਤਾਂ ਲਾਗੂ ਕਰਤੇ ਹੈ, ਤੁਸੀਂ ਪਾਰਲੀਮੈਂਟ ਦੇ ਅੰਦਰ ਰੌਲਾ ਪਾਓ, ਸੜਕਾਂ ਤੇ ਰੌਲਾ ਪਾਓ, ਸਾਨੂੰ ਇਹਨਾਂ ਮੁੱਦਿਆਂ ਤੇ ਪਰਵਾਹ ਨਹੀਂ। ਹੁਣ ਜਿਸ ਰੌਲੇ ਦੀ ਤੁਸੀਂ ਗੱਲ ਕਰ ਰਹੇ ਹੋ, ਸਮਾਂ ਆਪਣੇ ਕੋਲੇ ਨਾ ਮਾਤਰ ਹੀ ਹੈ।
ਹੂੰ
ਉਹਦੇ 'ਚ ਇਹ ਵੀ ਦੇਖੋ, ਨੀਟ ਜਿਹੜੀ ਪ੍ਰੀਖਿਆ ਜਿਸ ਮੁੱਦੇ ਦੇ ਉੱਤੇ ਲੈ ਕੇ ਆਪਾਂ ਗੱਲ ਕਰ ਰਹੇ ਹਾਂ, ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਇਸ ਮਾਮਲੇ ਤੇ ਬਹਿਸ ਚਾਹੁੰਦੀ ਹੈ। ਇਸ ਤੋਂ ਪਹਿਲਾਂ ਜਿਹੜਾ ਪਿਛਲਾ ਹਫ਼ਤਾ ਨਿਕਲ ਕੇ ਗਿਆ, ਉਦੋਂ ਵੀ ਇਸੇ ਗੱਲ ਤੇ ਪੇਚ ਫਸਿਆ ਸੀ। ਵਿਰੋਧੀ ਧਿਰ ਕਹਿੰਦੀ ਸੀ ਇਹਦੇ ਲਈ ਪੂਰਾ ਇੱਕ ਦਿਨ ਬਹਿਸ ਲਈ ਰੱਖਿਆ ਜਾਏ, ਬਹਿਸ ਕਰਵਾਈ ਜਾਵੇ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਸਰਕਾਰ ਆ ਤੇ ਵਿਰੋਧੀ ਧਿਰ ਆ, ਉਹਨਾਂ 'ਚ ਇਸ ਮੁੱਦੇ ਤੇ ਸਹਿਮਤੀ ਬਣਨੀ ਚਾਹੀਦੀ ਹੈ, ਬਹਿਸ ਹੋਣੀ ਚਾਹੀਦੀ ਹੈ। ਦੇਸ਼ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਆਖਰ ਇਸ ਦੇਸ਼ ਦੇ ਅੰਦਰ ਕਿੰਨੇ ਵੱਡੇ ਪੱਧਰ ਤੇ ਘਪਲਾ ਹੋਇਆ ਔਰ ਕੌਣ ਹੈ, ਕਿਹੜੀਆਂ ਧਿਰਾਂ ਜ਼ਿੰਮੇਵਾਰ ਆ, ਉਹ ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ। ਪਰਦਾ ਪਾਉਣ ਦੇ ਨਾਲ ਕਿਸੇ ਗੁਨਾਹ ਨੂੰ ਛੁਪਾਇਆ ਨਹੀਂ ਜਾ ਸਕਦਾ। ਸੋ ਪਾਰਲੀਮੈਂਟ ਸਾਡਾ ਪਵਿੱਤਰ ਸਦਨ ਹੈ, ਕਿਉਂ ਨਾ ਉਹਦੇ ਇਸ ਮੁੱਦੇ ਤੇ ਚਰਚਾ ਹੋਵੇ।
ਜੀ
ਜੀ ਨਵਦੀਪ।
ਜੀ ਬਿਲਕੁਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਤੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ। ਕੋਸ਼ਿਸ਼ ਕਰਿਆ ਕਰੋ ਕਿ ਕਮੈਂਟਸ ਦੇ ਜ਼ਰੀਏ ਦੱਸਿਆ ਕਰੋ ਕਿ ਆਪਾਂ ਇਸ ਪ੍ਰੋਗਰਾਮ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਦੇ ਲਈ ਕੀ ਕੀ ਕਰ ਸਕਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।